ਮੈਂ ਦਿਲ ਦੀ ਦੁਨੀਆ 'ਚ ਤੇਰੇ ਬਾਝੋਂ ਜੇ ਕੋਈ ਬਸਾਵਾਂ ਤਾਂ ਕਾਫਿਰ ਆਖੀਂ। ਨੀ ਮੈਂ ਤੇਰੀ ਚੌਖਟ ਤੋਂ ਸਾਰੀ ਜ਼ਿੰਦਗੀ ਜੇ ਸਰ ਉਠਾਵਾਂ ਤਾਂ ਕਾਫਿਰ ਆਖੀਂ। ਜੇ ਮੇਰੀ ਪੂਜਾ 'ਚ ਫਰਕ ਆਵੇ, ਇਜ਼ਾਜ ਖੰਜਰ ਦੀ ਲੋੜ ਕੋਈ ਨੀ। ਨੀ ਖੁਦਾ ਗਵਾਹ ਏ ਜੇ ਅੱਖ 'ਚ ਬਦਲਾਂ ਮੈਂ ਮਰ ਨਾ ਜਾਵਾਂ ਤਾਂ ਕਾਫਿਰ ਆਖੀਂ। ਹੋ ਪਿਆਰ ਨਾਲ ਨਾ ਸਹੀ, ਪਿਆਰ ਨਾਲ ਨਾ ਸਹੀ, ਗੁੱਸੇ ਨਾਲ ਵੇਖ ਲਿਆ ਕਰ। ਬਿਮਾਰਾਂ ਨੂੰ ਸ਼ਫਾ ਮਿਲ ਜਾਂਦੀ ਏ, ਹੋ ਪਿਆਰ ਨਾਲ ਨਾ ਸਹੀ। ਮੈਂ ਦਿਲ ਦੀ ਦੁਨੀਆ 'ਚ ਤੇਰੇ ਬਾਝੋਂ ਜੇ ਕੋਈ ਬਸਾਵਾਂ ਤਾਂ ਕਾਫਿਰ ਆਖੀਂ। ਨੀ ਮੈਂ ਤੇਰੀ ਚੌਖਟ ਤੋਂ ਸਾਰੀ ਜ਼ਿੰਦਗੀ ਜੇ ਸਰ ਉਠਾਵਾਂ ਤਾਂ ਕਾਫਿਰ ਆਖੀਂ। ਜੇ ਮੇਰੀ ਪੂਜਾ 'ਚ ਫਰਕ ਆਵੇ, ਇਜ਼ਾਜ ਖੰਜਰ ਦੀ ਲੋੜ ਕੋਈ ਨੀ। ਨੀ ਖੁਦਾ ਗਵਾਹ ਏ ਜੇ ਅੱਖ 'ਚ ਬਦਲਾਂ ਮੈਂ ਮਰ ਨਾ ਜਾਵਾਂ ਤਾਂ ਕਾਫਿਰ ਆਖੀਂ। ਹੋ ਪਿਆਰ ਨਾਲ ਨਾ ਸਹੀ, ਪਿਆਰ ਨਾਲ ਨਾ ਸਹੀ, ਗੁੱਸੇ ਨਾਲ ਵੇਖ ਲਿਆ ਕਰ। ਬਿਮਾਰਾਂ ਨੂੰ ਸ਼ਫਾ ਮਿਲ ਜਾਂਦੀ ਏ, ਹੋ ਪਿਆਰ ਨਾਲ ਨਾ ਸਹੀ। ਮੈਂ ਦਿਲ ਦੀ ਦੁਨੀਆ 'ਚ ਤੇਰੇ ਬਾਝੋਂ ਜੇ ਕੋਈ ਬਸਾਵਾਂ ਤਾਂ ਕਾਫਿਰ ਆਖੀਂ। ਨੀ ਮੈਂ ਤੇਰੀ ਚੌਖਟ ਤੋਂ ਸਾਰੀ ਜ਼ਿੰਦਗੀ ਜੇ ਸਰ ਉਠਾਵਾਂ ਤਾਂ ਕਾਫਿਰ ਆਖੀਂ। ਜੇ ਮੇਰੀ ਪੂਜਾ 'ਚ ਫਰਕ ਆਵੇ, ਇਜ਼ਾਜ ਖੰਜਰ ਦੀ ਲੋੜ ਕੋਈ ਨੀ। ਨੀ ਖੁਦਾ ਗਵਾਹ ਏ ਜੇ ਅੱਖ 'ਚ ਬਦਲਾਂ ਮੈਂ ਮਰ ਨਾ ਜਾਵਾਂ ਤਾਂ ਕਾਫਿਰ ਆਖੀਂ। ਹੋ ਪਿਆਰ ਨਾਲ ਨਾ ਸਹੀ, ਪਿਆਰ ਨਾਲ ਨਾ ਸਹੀ, ਗੁੱਸੇ ਨਾਲ ਵੇਖ ਲਿਆ ਕਰ। ਬਿਮਾਰਾਂ ਨੂੰ ਸ਼ਫਾ ਮਿਲ ਜਾਂਦੀ ਏ, ਹੋ ਪਿਆਰ ਨਾਲ ਨਾ ਸਹੀ। ਮੈਂ ਦਿਲ ਦੀ ਦੁਨੀਆ 'ਚ ਤੇਰੇ ਬਾਝੋਂ ਜੇ ਕੋਈ ਬਸਾਵਾਂ ਤਾਂ ਕਾਫਿਰ ਆਖੀਂ।
ਨੀ ਮੈਂ ਤੇਰੀ ਚੌਖਟ ਤੋਂ ਸਾਰੀ ਜ਼ਿੰਦਗੀ ਜੇ ਸਰ ਉਠਾਵਾਂ ਤਾਂ ਕਾਫਿਰ ਆਖੀਂ। ਜੇ ਮੇਰੀ ਪੂਜਾ 'ਚ ਫਰਕ ਆਵੇ, ਇਜ਼ਾਜ ਖੰਜਰ ਦੀ ਲੋੜ ਕੋਈ ਨੀ। ਨੀ ਖੁਦਾ ਗਵਾਹ ਏ ਜੇ ਅੱਖ 'ਚ ਬਦਲਾਂ, ਮੈਂ ਮਰ ਨਾ ਜਾਵਾਂ ਤਾਂ ਕਾਫਿਰ ਆਖੀਂ। ਹੋ ਪਿਆਰ ਨਾਲ ਨਾ ਸਹੀ, ਪਿਆਰ ਨਾਲ ਨਾ ਸਹੀ, ਗੁੱਸੇ ਨਾਲ ਵੇਖ ਲਿਆ ਕਰ। ਬਿਮਾਰਾਂ ਨੂੰ ਸ਼ਫਾ ਮਿਲ ਜਾਂਦੀ ਏ, ਹੋ ਪਿਆਰ ਨਾਲ ਨਾ ਸਹੀ।